ਅੰਮ੍ਰਿਤ ਵੇਲੇ ਬਾਬਾ ਮਸਤੂ ਜੀ ਦੇ ਤਪ ਅਸਥਾਨਾਂ ਤੇ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਜੀ ਨੇ ਰਹਿਮਤ ਕੀਤੀ, ਹੁਕਮਨਾਮੇ ਦੀ ਦਾਤ ਬਖਸ਼ਿਸ਼ ਕੀਤੀ। ਬਿਲਾਵਲ ਰਾਗ ਦੇ ਅੰਦਰ ਚੌਥੇ ਸਤਿਗੁਰੂ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ 799 ਅਤੇ 800 ਅੰਗ ਤੇ ਸੁਭਾਇਮਾਨ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਆਵਹੁ ਸੰਤ ਮਿਲਹੁ ਮੇਰੇ ਭਾਈ, ਮਿਲ ਹਰ ਹਰ ਕਥਾ ਕਰੋ। ਹੇ ਮੇਰੇ ਭਾਈ ਜਨੋ, ਹੇ ਮੇਰੇ ਭਰਾਵੋ, ਆ ਕੇ ਸੰਤ ਜਨਾਂ ਨੂੰ ਮਿਲ ਕੇ, ਗੁਰੂ ਨੂੰ ਮਿਲ ਕੇ, ਗੁਰੂ ਦੇ ਪਿਆਰਿਆਂ ਦੀ ਸੰਗਤ ਕਰਕੇ ਉਹ ਜਿਹੜਾ ਹਰੀ ਪਰਮੇਸ਼ਰ ਵਾਹਿਗੁਰੂ ਹੈ, ਉਹਦੀ ਕਥਾ, ਉਹਦੀਆਂ ਕਹਾਣੀਆਂ, ਉਹਦੇ ਗੁਣ ਜਿਹੜੇ ਨੇ ਉਹ ਗਾਉਣਾ ਕਰੀਏ। ਹਰ ਹਰ ਨਾਮ ਬੋਹਿਥ ਹੈ ਕਲਯੁਗ, ਖੇਵਟ ਗੁਰ ਸ਼ਬਦ ਤਰੋ। ਕਲਯੁਗ ਦੇ ਅੰਦਰ ਜਿਹੜਾ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਹੈ, ਉਹ ਜਹਾਜ਼ ਦੀ ਨਿਆਈ ਹੈ, ਮਲਾਹ ਦੀ ਨਿਆਈ ਹੈ। ਆਓ ਉਹਦਾ ਨਾਮ ਜਪ ਕੇ, ਨਾਮ ਰੂਪੀ ਜਹਾਜ਼ ਦੇ ਉੱਤੇ ਚੜ੍ਹ ਕੇ, ਗੁਰੂ ਦੇ ਸ਼ਬਦ ਦੇ ਰਾਹੀਂ ਇਹ ਜਿਹੜਾ ਭਵਜਲ ਸਮੁੰਦਰ ਸਾਗਰ ਹੈ, ਇਹਨੂੰ ਤਰਨਾ ਕਰੀਏ। ਮੇਰੇ ਮਨ ਹਰ ਗੁਣ ਹਰ ਉਚਰੋ, ਹੇ ਮੇਰਿਆ ਮਨਾ, ਹਰੀ ਵਾਹਿਗੁਰੂ ਜੀ ਦੇ ਗੁਣ ਜਿਹੜੇ ਨੇ, ਉਹਦਾ ਨਾਮ ਜਿਹੜਾ ਹੈ ਉਹ ਉਚਾਰਨਾ ਕਰ, ਉਹਦਾ ਨਾਮ ਗਾਉਂਦਾ ਰਹਿ। ਮਸਤਕ ਲਿਖਤ ਲਿਖੇ ਗੁਣ ਗਾਏ, ਮਿਲ ਸੰਗਤ ਪਾਰ ਪਰੋ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਮਸਤਕ ਦੇ ਉੱਪਰ ਧੁਰ ਦਰਗਾਹ ਤੋਂ ਲੇਖ ਲਿਖੇ ਹੋਏ ਨੇ, ਉਹੀ ਸੱਚੇ ਵਾਹਿਗੁਰੂ ਜੀ ਦੇ ਗੁਣ ਗਾਉਂਦੇ ਨੇ। ਉਹ ਫਿਰ ਸੰਗਤ ਕਰਕੇ ਗੁਰੂ ਦੇ ਪਿਆਰਿਆਂ ਦੀ ਭਵਜਲ ਸਮੁੰਦਰ ਸਾਗਰ ਤੋਂ ਪਾਰ ਹੋ ਜਾਂਦੇ ਨੇ। ਰਹਾਉ। ਕਾਇਆ ਨਗਰ ਮਹਿ ਰਾਮ ਰਸ ਊਤਮ, ਕਿਉ ਪਾਈਐ ਉਪਦੇਸ਼ ਜਨ ਕਰੋ। ਇਹ ਜਿਹੜਾ ਨਗਰ, ਇਹਦੇ ਵਿੱਚ ਅਸੀਂ ਦੇਖਦੇ ਹਾਂ ਬਾਜ਼ਾਰਾਂ ਦੇ ਵਿੱਚੋਂ ਕਿੰਨੇ ਸਵਾਦਲੇ ਪਦਾਰਥ ਜਿਹੜੇ ਮਿਲਦੇ ਨੇ, ਬੜਾ ਰਸ ਆਉਂਦਾ ਉਹਨਾਂ ਨੂੰ ਛਕ ਕੇ। ਸਤਿਗੁਰੂ ਜੀ ਕਹਿੰਦੇ ਇਹ ਜਿਹੜਾ ਤੇਰਾ ਕਾਇਆ ਰੂਪੀ ਨਗਰ ਹੈ, ਸ਼ਹਿਰ ਹੈ, ਇਹਦੇ ਵਿੱਚ ਰਾਮ ਰਸ ਉਤਮ, ਸਭ ਤੋਂ ਰਸ ਵਾਲਾ, ਸਭ ਤੋਂ ਸਵਾਦ ਵਾਲਾ ਜੇ ਕੋਈ ਪਦਾਰਥ ਹੈ ਤੇ ਉਹ ਨਾਮ ਰੂਪੀ ਰਸ ਦਾ ਪਦਾਰਥ ਹੈ। ਉਹਦਾ ਰਸ ਜਿਹੜਾ ਹੈ, ਸਤਿਗੁਰੂ ਜੀ ਕਹਿੰਦੇ ਉਹ ਲੈਣਾ ਕਰ। ਉਪਦੇਸ਼ ਜਨ ਕਰੋ, ਹੇ ਗੁਰੂ ਦੇ ਪਿਆਰੇ ਸੰਤ ਜਨੋ, ਤੁਸੀਂ ਕਿਰਪਾ ਦੇ ਰਾਹੀਂ ਸਾਨੂੰ ਜਿਹੜਾ ਇਹ ਨਾਮ ਰਸ ਹੈ ਇਹ ਦੇ ਦੇਵੋ। ਭਾਵ ਕਿ ਸੰਤਾਂ ਦੀ ਸੰਗਤ ਕਰਕੇ ਸਤਿਗੁਰੂ ਜੀ ਕਹਿੰਦੇ ਜਿਹੜਾ ਸਭ ਤੋਂ ਮਹਾਨ ਰਸ, ਮਹਾਰਸ ਨਾਮ ਰਸ ਹੈ, ਇਹ ਸਭ ਤੋਂ ਉੱਤਮ ਹੈ, ਇਹਨੂੰ ਛਕਣਾ ਕਰ। ਸਤਿਗੁਰ ਸੇਵ ਸਫਲ ਹਰ ਦਰਸ਼ਨ, ਮਿਲ ਅੰਮ੍ਰਿਤ ਹਰ ਰਸ ਪੀਓ। ਸਤਿਗੁਰੂ ਜੀ ਦੀ ਸੇਵਾ ਕਰਨੀ, ਦਰਸ਼ਨ ਕਰਨੇ ਜਿਹੜੇ ਸਫਲ ਨੇ, ਜਿਨ੍ਹਾਂ ਦਾ ਫਲ ਪ੍ਰਾਪਤ ਹੁੰਦਾ ਹੈ। ਮਿਲ ਅੰਮ੍ਰਿਤ ਹਰ ਰਸ ਪੀਓ। ਗੁਰੂ ਦੇ ਪਿਆਰਿਆਂ ਦੀ ਸੰਗਤ ਕਰਕੇ, ਸਤਿਗੁਰੂ ਜੀ ਦੀ ਸੰਗਤ ਕਰਕੇ, ਗੁਰੂ ਨੂੰ ਮਿਲ ਕੇ ਅੰਮ੍ਰਿਤ ਰੂਪੀ ਰਸ ਜਿਹੜਾ ਹੈ ਉਹ ਛਕਣਾ ਕਰ। ਹਰ ਹਰ ਨਾਮ ਅੰਮ੍ਰਿਤ ਹਰ ਮੀਠਾ, ਹਰ ਸੰਤ ਹੋ ਚਾਖ ਦਿਖੋ। ਹਰੀ ਦੇ ਨਾਮ ਦਾ ਜਿਹੜਾ ਰਸ ਹੈ ਉਹ ਅੰਮ੍ਰਿਤ ਵਾਂਗੂ ਮਿੱਠਾ ਹੈ। ਹੇ ਸੰਤ ਜਨੋ, ਉਹ ਰਸ ਨੂੰ ਚੱਖ ਕੇ ਦੇਖਣਾ ਕਰੋ, ਉਹਦਾ ਸਵਾਦ ਵੇਖਣਾ ਕਰੋ। ਗੁਰਮਤਿ ਹਰ ਰਸ ਮੀਠਾ ਲਾਗਾ, ਤਿਨ ਬਿਸਰੇ ਸਭ ਬਿਖ ਰਸੋ। ਤੇ ਫਿਰ ਗੁਰਮਤਿ ਜਿਹੜੇ ਗੁਰੂ ਦੀ ਮੱਤ ਨੂੰ ਹਾਸਲ ਕਰ ਲੈਂਦੇ ਨੇ, ਧਾਰਨ ਕਰ ਲੈਂਦੇ ਨੇ, ਗੁਰੂ ਰਾਮਦਾਸ ਜੀ ਕਹਿੰਦੇ ਉਹਨਾਂ ਨੂੰ ਫਿਰ ਹਰੀ ਦਾ ਨਾਮ ਜਿਹੜਾ ਹੈ ਮਿੱਠਾ ਲੱਗਦਾ ਹੈ। ਤਿਨ ਬਿਸਰੇ ਸਭ ਬਿਖ ਰਸੋ, ਫਿਰ ਉਹਨਾਂ ਨੂੰ ਸਾਰੇ ਜਿਹੜੇ ਬਿਖ ਜ਼ਹਿਰ ਦੀ ਨਿਆਈਂ ਜਿੰਨੇ ਵੀ ਰਸ ਸੀ ਉਹ ਸਾਰੇ ਹੀ ਵਿਸਰ ਗਏ ਤੇ ਨਾਮ ਦਾ ਰਸ ਜਿਹੜਾ ਹੈ ਉਹਨਾਂ ਨੇ ਧਾਰਨ ਕਰ ਲਿਆ। ਰਾਮ ਨਾਮ ਰਸ ਰਾਮ ਰਸਾਇਣ, ਹਰ ਸੇਵੋ ਸੰਤ ਜਨੋ। ਹੇ ਭਾਈ, ਰਾਮ ਦੇ ਨਾਮ ਦੇ ਅੰਦਰ ਸਾਰੇ ਹੀ ਰਸ ਨੇ, ਰਸਾਇਣ ਨੇ, ਸਾਰੇ ਪਦਾਰਥ ਨੇ। ਇਸ ਕਰਕੇ ਉਹ ਹਰੀ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਜਪਣਾ ਕਰ। ਚਾਰ ਪਦਾਰਥ ਚਾਰੇ ਪਾਏ, ਗੁਰਮਤਿ ਨਾਨਕ ਹਰ ਭਜੋ। ਚਾਰ ਪਦਾਰਥ, ਧਰਮ, ਅਰਥ, ਕਾਮ, ਮੋਖ, ਇਹ ਚਾਰ ਪਦਾਰਥ ਮੰਨੇ ਜਾਂਦੇ ਨੇ। ਇਹਨਾਂ ਚਾਰਾਂ ਹੀ ਪਦਾਰਥਾਂ ਨੂੰ ਪਾਉਣ ਦੀ ਹਰੇਕ ਦੀ ਇੱਛਾ ਹੁੰਦੀ ਹੈ। ਸਤਿਗੁਰੂ ਜੀ ਕਹਿੰਦੇ, ਗੁਰੂ ਰਾਮਦਾਸ ਜੀ ਕਿਰਪਾ ਕਰਦੇ, ਚਾਰ ਪਦਾਰਥ ਚਾਰੇ ਪਾਏ। ਜਿਹੜੀ ਮਨ ਦੇ ਅੰਦਰ ਚਾਰ ਪਦਾਰਥਾਂ ਦੀ ਇੱਛਾ ਸੀ, ਉਹ ਗੁਰੂ ਦੀ ਮੱਤ ਰਾਹੀਂ ਗੁਰਮਤਿ ਨਾਨਕ ਹਰ ਭਜੋ।
ਗੁਰੂ ਦੀ ਕਿਰਪਾ ਦੇ ਨਾਲ ਚਾਰੇ ਹੀ ਪਦਾਰਥ ਜਿਹੜੇ ਨੇ ਪ੍ਰਾਪਤ ਹੋ ਗਏ। ਹੇ ਭਾਈ, ਹੇ ਨਾਨਕ, ਉਹ ਹਰੀ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਜਿਹੜਾ ਹੈ ਉਹ ਤੂੰ ਜਪਦਾ ਰਹਿ। ਸਤਿਗੁਰੂ ਜੀ ਕਿਰਪਾ ਕਰਨ, ਬਾਣੀ ਸਾਡੇ ਹਿਰਦੇ 'ਚ ਵਸ ਜਾਵੇ। ਹੋਈਆਂ ਭੁੱਲਾਂ ਦੀ ਖੇਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।